ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਨਵੇਂ ਬਲੌਗ ਵਿੱਚ। ਅੱਜ ਮੈਂ ਚੱਲਿਆ ਸੀ ਆਪਣੇ ਸਹੁਰੇ ਜੀ, ਗਗਨ ਹੋਰਾਂ ਨੂੰ, ਨੈਰਾ ਹੋਰਾਂ ਨੂੰ, ਸੀਆ ਹੋਰਾਂ ਨੂੰ ਲੈਣ, ਕਿਉਂਕਿ ਸਕੂਲ ਚੋਂ ਫੋਨ ਆ ਚੁੱਕਿਆ ਵੀ ਸਕੂਲ ਲੱਗਣੇ ਨੇ ਜੀ। ਨਹੀਂ ਤਾਂ ਇੱਕ ਦੋ ਦਿਨ ਹੋਰ ਲਾ ਕੇ ਆਉਣੇ ਸੀ ਉਹਨਾਂ ਨੇ। ਵੈਸੇ ਮੈਂ ਕੱਲ੍ਹ ਨੂੰ ਜਾਣਾ ਸੀ, ਪਰਸੋਂ ਨੂੰ ਆਉਣਾ ਸੀ ਉਹਨਾਂ ਨੇ, ਪਰ ਹੁਣ ਮੈਨੂੰ ਸਕੂਲ 'ਚ ਫੋਨ ਆਉਣ ਕਰਕੇ ਮੈਂ ਹੁਣੀ ਜਾ ਰਿਹਾ। ਅੱਜ ਉਹਨੂੰ ਲੈ ਕੇ ਆਉਂਗਾ ਤੇ ਤੁਹਾਨੂੰ ਰਸਤੇ ਵੀ ਦਿਖਾਵਾਂਗੇ ਤੇ ਉੱਥੇ ਪਹੁੰਚ ਕੇ ਦਿਖਾਵਾਂਗੇ, ਕਰਾਵਾਂਗੇ ਗੱਲਬਾਤ ਗਗਨ ਨਾਲ, ਦੇਖਦੇ ਕੀ ਕਹਿੰਦੇ ਨੇ। ਫਿਰ ਉੱਧਰ ਬੱਚਿਆਂ ਦੀਆਂ ਬੁੱਕਾਂ ਵੀ ਲੈ ਕੇ ਆਉਣੀਆਂ ਨੇ, ਉੱਥੋਂ ਆ ਕੇ ਬੁੱਕਾਂ ਲੈ ਕੇ ਆਵਾਂਗੇ। ਤੇ ਹੁਣ ਮੈਂ ਚੱਲਦਾ ਤੇ ਉੱਥੇ ਜਾ ਕੇ ਉਹਨਾਂ ਨਾਲ ਮਿਲਾਂਗੇ, ਦਿਖਾਵਾਂਗੇ ਤੁਹਾਨੂੰ ਗੱਲਬਾਤ। ਬਣੇ ਰਹੋ ਆਪਣੇ ਬਲੌਗ ਨਾਲ, ਚੱਲਦੇ ਹਾਂ ਜੀ, ਆਜੋ। ਲਓ ਜੀ, ਆਪਾਂ ਪਹੁੰਚ ਗਏ ਪਿੰਡ ਗੜਦਿਆਣੀ। ਗੜਦਿਆਣੀ ਪਿੰਡ ਪਹੁੰਚ ਚੁੱਕੇ ਆ। ਬਣੇ ਰਹੋ, ਅੱਗੇ ਸਾਰਾ ਦਿਖਾਵਾਂਗੇ ਬਲੌਗ ਤੁਹਾਨੂੰ। ਪਿੰਡ ਗੜਦਿਆਣੀ ਆ ਚੁੱਕਿਆ ਜੀ, ਅੱਗੇ ਦਿਖਾਵਾਂਗੇ ਸਾਰੇ ਪਿੰਡ ਤੁਹਾਨੂੰ। ਇਹ ਹੈ ਪਿੰਡ ਗੜਦਿਆਣੀ। ਪਿੰਡ ਗੜਦਿਆਣੀ ਪਹੁੰਚ ਚੁੱਕੇ ਆ ਆਪਾਂ। ਵੈਸੇ ਮੈਨੂੰ ਆਈ ਹੈ ਟਾਈਫਾਇਡ ਦੀ ਦਵਾਈ ਵਾਸਤੇ, ਟਾਈਫਾਇਡ ਦਵਾਈ ਦਿੱਤੀ ਜਾਂਦੀ ਹੈ ਪਿੰਡ 'ਚ, ਉਹ ਜੀ ਡਾਕਟਰ ਟਾਈਫਾਇਡ ਦਾ। ਇਹ ਉਹ ਗੜਦਿਆਣੀ ਪਿੰਡ ਹੈ ਜੀ। ਇਹ ਆ ਗਈ ਦਾਣਾ ਮੰਡੀ ਪਿੰਡ ਗੜਦਿਆਣੀ ਦੀ। ਦੇਖੋ, ਤਾਂ ਪਾਥੀਆਂ ਦੀ ਮੰਡੀ ਹੈ ਵੈਸੇ ਤਾਂ ਦਾਣਾ ਮੰਡੀ। ਪਿੰਡਾਂ ਦੇ ਵਿੱਚ ਪਾਥੀਆਂ ਚੱਲਦੀਆਂ ਉਹਦੇ ਬਾਅਦ। ਅੱਗੇ ਤੁਹਾਨੂੰ ਦਿਖਾਵਾਂਗੇ, ਬਣੇ ਰਹੋ। ਇਹ ਹੈਗਾ ਜੀ ਪਿੰਡ ਕਿਸ਼ਨਗੜ੍ਹ। ਕਿਸ਼ਨਗੜ੍ਹ ਪਿੰਡ ਆ ਗਿਆ ਜੀ। ਕਿਸ਼ਨਗੜ੍ਹ ਦਾ। ਇਹ ਹੈ ਜੀ ਪਿੰਡ ਬਹਾਦਰਪੁਰ। ਬਹਾਦਰਪੁਰ ਦਾ ਗੁਰਦੁਆਰਾ ਸਾਹਿਬ ਹੈ। ਬਹਾਦਰਪੁਰ ਗੁਰਦੁਆਰਾ ਸਾਹਿਬ ਜੀ ਬਹੁਤ ਸੁੰਦਰ ਸਥਾਨ ਬਣਿਆ ਹੋਇਆ ਹੈ। ਬਹਾਦਰਪੁਰ ਦਾ ਹੈ ਨਾਲ ਬਰੇਟੇ ਦੇ ਵਿੱਚ ਹੀ ਹੈ ਜੀ। ਚਲੋ ਇੱਕ ਕਿਲੋਮੀਟਰ ਹੋਊਗਾ। ਦੇਖੋ ਹੁਣ ਬਹਾਦਰਪੁਰ ਚੱਲ ਰਿਹਾ, ਸਾਹਮਣੇ ਉਹਦਾ ਬਰੇਟਾ ਆ ਗਿਆ, ਨਾਲ ਹੀ ਅਟੈਚ ਹੀ ਆ ਬਰੇਟਾ ਸ਼ਹਿਰ। ਬਾਕੀ ਦੇਖ ਵੱਡੇ ਮੈਂ ਘਰ ਵਾਲੀ ਰੱਖੀ ਹੋਈ ਉਹਦੇ ਕਿੱਥੋਂ ਬਰੇਟਾ ਚੱਲ ਗਿਆ। ਇਹ ਬਹਾਦਰਪੁਰ ਲਾ ਲਓ। ਲਓ ਜੀ, ਆ ਗਿਆ ਬਰੇਟਾ ਸ਼ਹਿਰ।
ਇਹ ਹੈ ਜੀ ਬਰੇਟਾ ਸ਼ਹਿਰ, ਬਰੇਟਾ ਦੇਖ ਰਹੇ ਹੋ, ਬਰੇਟਾ ਸ਼ਹਿਰ। ਲਓ ਜੀ, ਇਹ ਆ ਫਾਟਕ ਬਰੇਟਿਆਂ ਦਾ। ਮੈਂ ਜਦੋਂ ਆਉਂਦਾ ਜ਼ਿਆਦਾਤਰ ਮੈਨੂੰ ਬੰਦ ਹੀ ਮਿਲਦਾ ਵੈਸੇ। ਪਿਛਲੇ ਗੇੜ ਤਾਂ ਨਹੀਂ ਬੰਦ ਹੋਇਆ ਕਰ, ਇਸ ਵਾਰ ਫਿਰ ਬੰਦ ਆ ਜੀ ਫਾਟਕ। ਵੇਟ ਕਰਾਂਗੇ ਆਪਾਂ। ਦੇਖੋ ਬਾਈ, ਫਾਟਕ ਬੰਦ ਹੈ ਜੀ, ਸਟਾਪ ਹੋ ਗਿਆ ਕੰਮ ਇਹਦੇ। ਗੱਡੀ ਆਊਗੀ, ਦੇਖਾਂ ਕੀ ਬਣਦਾ। ਬਹੁਤ ਲੋਕ ਥੱਲੇ ਨੂੰ ਟਪਾ ਰਹੇ ਨੇ, ਦੇਖੋ। ਵੈਸੇ ਰਿਸਕ ਹੁੰਦਾ, ਐਡੀ ਕੀ ਕਾਹਲੀ ਹੁੰਦੀ ਆ ਨਾ ਬੰਦਿਆਂ ਨੂੰ। ਦੇਖੋ ਕਿਵੇਂ ਲੰਘਾ ਰਹੇ ਆ ਥੱਲੋਂ ਦੀ। ਉਹਨਾਂ ਕੁਛ ਕਰਨਾ ਨਾ ਹੋਵੇ ਸ਼ਾਇਦ ਵਿਹਲਿਆਂ ਨੇ, ਪਰ ਕਾਹਲੀ ਹੁੰਦੀ ਆ ਸਭ ਨੂੰ। ਚਲੋ ਅੱਗੇ ਗੱਡੀ ਆਊ, ਗੱਡੀ ਦਿਖਾਵਾਂਗੇ ਤੁਹਾਨੂੰ ਤੇ ਆਪਾਂ ਵੇਟ ਕਰਦੇ ਹਾਂ। ਲਓ ਜੀ, ਦੇਖੋ ਟ੍ਰੇਨ ਆ ਚੁੱਕੀ ਆ। ਦਿਖਾਵਾਂ ਟ੍ਰੇਨ ਆਉਂਦੀ। ਛੋਟੇ ਹੁੰਦੇ ਬਹੁਤ ਸ਼ੌਕ ਹੁੰਦਾ ਸੀਗਾ ਜੋ ਟ੍ਰੇਨ ਆਉਂਦੀ ਉਹਦੇ ਡੱਬੇ ਗਿਣਦੇ ਹੁੰਦੇ ਸੀ ਵੀ ਕਿੰਨੇ ਡੱਬੇ ਵਾਲੀ ਟ੍ਰੇਨ ਆ ਇਹ। ਬਚਪਨ 'ਚ ਬੜਾ ਨਜ਼ਾਰਾ ਲੱਗਦਾ ਹੁੰਦਾ, ਹੁਣ ਤਾਂ ਐਂ ਲੱਗਦਾ ਵੀ ਛੇਤੀ ਲੰਘੇ ਕੰਮ ਕਰੀਏ ਕੋਈ। ਦੇਖੋ ਜੀ, ਬਹੁਤ ਸ਼ੌਕ ਹੁੰਦਾ ਸੀਗਾ ਡੱਬੇ ਗਿਣਨ ਦੇ, ਡੱਬੇ ਗਿਣਦੇ ਹੁੰਦੇ ਸੀਗੇ ਵੀ ਇੰਨੇ ਡੱਬਿਆਂ ਦੀ ਟ੍ਰੇਨ ਆ ਗਈ। ਇਹ ਆ ਮਾਲ ਗੱਡੀ। ਦੇਖੋ ਜੀ, ਕੱਟ ਸਭ ਨੂੰ ਕਾਹਲੀ ਹੈ ਵੀ ਛੇਤੀ ਗੱਡੀ ਲੰਘ ਤੇ ਟੱਪਦੇ ਹੋਈਏ ਹਨਾ। ਅੱਜ ਭੱਜ ਦੌੜ ਦੀ ਜ਼ਿੰਦਗੀ 'ਚ ਕੋਈ ਟਾਈਮ ਹੀ ਨਹੀਂ ਹੈਗਾ ਹਨਾ ਵੀ ਖੜ੍ਹ ਕੇ ਕੋਈ ਵੇਟ ਕਰੇ। ਯਾਤਰਾ ਬਾਰੇ ਥੱਲੇ ਲੰਘਣ ਦੀ ਕੋਸ਼ਿਸ਼ ਕਰਦੇ ਨੇ, ਬਹੁਤ ਤੰਗ ਹੁੰਦਾ। ਟ੍ਰੇਨ ਆ ਗਈ, ਦੇਖੋ ਫਾਟਕ ਖੁੱਲੂਗਾ ਇੱਕ ਲੱਖ ਤੇ, ਦੇਖੋ ਕਿਵੇਂ ਹੱਕ ਲੱਗੂ ਸਭ ਨੂੰ, ਜਲਦੀ ਜਲਦੀ ਜਲਦੀ। ਦੇਖੋ ਟ੍ਰੇਨ ਲੰਘ ਰਹੀ ਆ ਤੇ ਲੰਘ ਜਾਂਦੇ, ਫਾਟਕ ਖੁੱਲ੍ਹਦਾ ਵੀ ਦਿਖਾਵਾਂਗੇ ਜੇ ਹੋ ਸਕਿਆ। ਲੰਘ ਗਿਆ ਹੁਣ, ਦੇਖਿਓ ਫਾਟਕ ਖੁੱਲੂਗਾ ਕਿਵੇਂ ਭਾਜਣਾ ਪੈਣਗੀਆਂ ਸਭ ਨੂੰ। ਸਟਾਰਟ ਕਰ ਲਿਆ ਮੈਂ ਸਟਾਰਟ ਤਾਂ ਬਾਈ ਕਰ ਲਿਆ, ਲਾਸਟ ਵਿਚਾਲੇ ਖੜੇ ਆ, ਫਿਰ ਦਿੱਕਤ ਆ ਜਾਂਦੀ ਆ। ਸਾਈਡ ਤੇ ਖੜੇ ਹੁੰਦੇ ਜਾ ਕੇ ਫਿਰ ਤਾਂ ਫਰਕ ਹੁੰਦਾ ਸੀਗਾ। ਸਭ ਨੇ ਉਹਦੇ ਮੋਟਰਸਾਈਕਲ ਗੱਡੀਆਂ ਸਟਾਰਟ ਕਰ ਲਈਆਂ। ਅਜੇ ਫਾਟਕ ਵਾਲਾ ਬਾਈ ਆਊਗਾ ਭਰਾ, ਖੋਲੂਗਾ ਫਾਟਕ, ਫਿਰ ਦੇਖਿਓ ਭਾਜੜਾਂ ਪੈਂਦੀਆਂ। ਖੋਲੂਗਾ ਹੁਣ, ਇੱਕ ਲੱਖ ਤੇ ਤੇਰਾਂ ਪੈ ਜਾਣਗੀਆਂ। ਵੀਡੀਓ ਕੱਟਣੀ ਪਊ ਵਾਲੀ ਤੇ ਬਣਾ ਦੇਗਾ, ਵਿਚਾਲੇ ਖੜੇ ਆ, ਟ੍ਰੈਫਿਕ ਬੰਦ ਹੋ ਜਾਂਦੀ ਹੈ। ਦੇਖੋ ਜੀ, ਖੁੱਲ ਗਿਆ ਭਾਈ ਵਿਚਾਲੇ। ਲਓ ਭਾਈ, ਮੇਰੇ ਸਹੁਰਿਆਂ ਦਾ ਪਿੰਡ ਆ ਗਿਆ। ਠੀਕ ਹੈ ਜੀ, ਦੇਖੋ ਫਤਿਹ ਪਿੰਡ ਆ ਜੀ ਮੇਰੇ ਸਹੁਰੇ। ਜੇ ਤੁਹਾਨੂੰ ਦਿਖਾਵਾਂਗੇ ਜਾ ਕੇ ਘਰੇ ਪਹੁੰਚ ਕੇ। ਆ ਜਾ।
ਆਹ ਫਿਰਦੀਆਂ ਨੇ ਭੱਜੀਆਂ, ਸਾਰਾ ਦਿਨ ਖਾਣ ਤੇ ਜ਼ੋਰ ਹੈ ਸੀਆ ਤੇ ਨਹਿਰਾ ਨੂੰ, ਰੋਟੀ ਕਹਿੰਦੇ ਖਾਂਦੇ ਨਹੀਂ।
ਅੱਛਾ, ਖਾਈ ਤਾਂ ਨਹੀਂ।
ਕਹਿ ਇੱਕ ਲੈ।
ਇੱਕ। ਅੱਧੀ ਨਹੀਂ, ਪੂਰੀ।
ਸੱਤ ਸੱਤ ਸਾਲ ਦੀ ਹੋ ਗਈ ਇਹ, ਅੱਠਵਾਂ ਲੱਗ ਗਿਆ, ਰੋਟੀ ਇੱਕ ਖਾਂਦੀ ਆ, ਦੇਖ ਲਓ। ਆ ਨਹਿਰਾ ਜਾ, ਤੂੰ ਕਹਿ ਖਾਧੀਆਂ?
ਇਹਨੇ ਅੱਧੀ ਇੱਕ ਵੀ ਨਹੀਂ ਹੋਈ।
ਫੇਰ
ਅੱਧੀ ਕੀ ਖਾਈ, ਕਹਿੰਦੀ ਹੋਰ ਖਾਣੀ। ਅੱਧੀ ਖਾਈ ਤੇ ਹੋਰ।
ਚਲੋ ਪਿੰਡ ਖ- ਸਕੂਲ ਜਾਣਾ ਹੈ ਪਰਸੋਂ ਨੂੰ, ਮੰਡੇ ਤੋਂ। ਨਹਿਰੂ, ਮੰਡੇ ਨੂੰ ਸਕੂਲ ਜਾਣਾ ਪੁੱਤ, ਪਤਾ?
ਵੀਰੇ ਨੇ।
ਵੀਰੇ ਵੀ ਨਹੀਂ ਜਾਣਾ, ਉਹ ਤਾਂ ਲਿਆਇਆ ਬੁੱਕਾਂ ਅੱਜ, ਲਿਆਇਆ ਅੱਜ ਉਹ ਤਾਂ।
ਹਾਂ।
ਬੁੱਕਾਂ ਲਿਆਇਆ ਅੱਜ ਵੀਰਾ ਤਾਂ। ਹੂੰ ਨਾਲੇ ਨਾਨਕੀ ਵਗ ਗਿਆ ਉਹਦੇ, ਉਹਨਾਂ ਨੇ ਬੁੱਕਾਂ ਲਿਆਏ।
ਮੇਰੇ ਕੌਣ ਲਾਊਗਾ?
ਹੁਣ ਜਾਵਾਂਗੇ, ਦੁਆ ਲਿਆਵਾਂਗੇ। ਲਓ ਜੀ, ਮੈਂ ਪਹੁੰਚ ਚੁੱਕਿਆ ਸੀਆ ਨਹਿਰਾ ਹੋਰਾਂ ਕੋਲੇ, ਹੁਣ ਇਹਨੂੰ ਲੈ ਕੇ ਚੱਲਾਂਗੇ। ਤੁਸੀਂ ਤਿਆਰ ਹੋ ਗਏ? ਇਹ ਤਿਆਰ ਹੋ ਗਈਆਂ ਜੀ, ਇਹਨਾਂ ਦੀ ਮੰਮਾ ਤਿਆਰ ਹੋ ਰਹੀ ਆ। ਫਿਰ ਚੱਲਾਂਗੇ ਪਿੰਡ, ਫਿਰ ਮੰਡੇ ਤੋਂ ਸਕੂਲ ਸਟਾਰਟ ਹੋ ਗਏ ਇਹਨਾਂ ਦੇ। ਨਹਿਰਾ ਤੇ ਸੀਆ ਸਕੂਲ ਜਾਇਆ ਕਰਨਗੇ।
ਵੀਰੇ ਵੀ ਤੇ ਜਾਊਗਾ।
ਵੀਰਾ ਵੀ ਜਾਊਗਾ ਹੀ ਤੁਹਾਡਾ। ਤੇ ਨਾਨਕੀ ਕਹਿ ਦਿਨ ਲਾ ਗਏ, ਉਹ ਲਾ ਕੇ ਆਊ ਨਾਨਕੀ ਦੋ ਦਿਨ ਹਜੇ।
ਹੋਲਾ।
ਫੇਰ
ਅਰੇ ਜੀ ਜੀ ਜਾਈ ਬੈਠ।
ਚੀਜ਼ੀ ਖਾਈ ਬੈਠੇ, ਚੀਜ਼ੀ ਖਾਣੇ। ਪੜ੍ਹਾਈ ਦੀ ਫਿਕਰ ਤਾਂ ਨਹੀਂ ਕੋਈ ਕਿ ਪੜ੍ਹਨਾ ਵੀ ਆਪਾਂ ਨੇ ਹੈਂ? ਹਾਂ, ਬਸ ਪੜ੍ਹਾਈ ਵੇਲੇ ਆਊਗਾ। ਹੂੰ ਹੁਣ ਵੱਡੀ ਕਲਾਸਾਂ 'ਚ ਹੋ ਗਏ ਤੁਸੀਂ, ਪਤਾ ਕਿਹੜੀ ਕਲਾਸ 'ਚ ਹੋ ਗਿਆ ਤੂੰ? ਕਿਹੜੀ ਵੱਡੀ? M S three, M S three six ਕਿਹੜੀ ਹੁੰਦੀ ਹੈ?
six.
ਐਮ ਐਸ ਥ੍ਰੀ ਚ ਹੋ ਗਿਆ ਭਾਈ ਨਹਿਰੂ, ਸੀਆ ਸੈਕਿੰਡ ਕਲਾਸ ਚ ਹੋ ਗਈ।
ਆਈ।
ਤੇ ਇਹਨਾਂ ਦੀ ਹੁਣ ਪੜ੍ਹਾਈ ਸਟਾਰਟ ਹੈ, ਮੰਡੇ ਤੋਂ ਸਕੂਲ ਜਾਇਆ ਕਰਨਗੇ ਇਹ। ਕੋਈ ਨਾ, ਕਿੱਥੇ ਜਾਂਦੇ ਆ? ਕਿੱਥੇ ਖੜਦਾ ਤੇ ਦੂਰੋਂ ਜਾ ਕੇ ਚੱਲਾਂਗੇ, ਚਾਹ ਪੀ ਕੇ ਸਟਾਰਟ ਜਾਵਾਂਗੇ ਘਰਾਂ ਨੂੰ। ਫਿਰ ਇਹਨਾਂ ਦੇ ਬੁੱਕਾਂ ਲੈ ਕੇ ਆਵਾਂਗੇ ਜਾ ਕੇ ਅੱਜ ਹੀ, ਤੇ ਕੱਲ੍ਹ ਉਹਨਾਂ ਜਲਤਾਂ ਜੁਲਤਾਂ ਚਾੜਨੀਆਂ ਪੈਣਗੀਆਂ। ਫਿਰ ਮੰਡੇ ਤੋਂ ਸਕੂਲ ਜਾਇਆ ਕਰਨਗੇ। ਠੀਕ ਆ। ਹੂੰ। ਹੁਣ ਭਾਈ ਚਾਹ ਪਾਣੀ ਪੀਵਾਂਗੇ, ਫਿਰ ਚੱਲਾਂਗੇ, ਤੁਹਾਨੂੰ ਜਾ ਕੇ ਘਰੇ ਮਿਲਾਂਗੇ, ਦਿਖਾਵਾਂਗੇ ਤੇ ਤੋਂ ਅੱਗੇ ਲਵਾਂਗੇ, ਚਾਹ ਪਾਣੀ ਪੀਵਾਂਗੇ ਜੀ। ਮਿਲਦੇ ਹਾਂ ਦੁਬਾਰਾ। ਹਾਂਜੀ ਜੀ ਭਾਈ, ਚਾਹ ਪਾਣੀ ਪੀ ਲਿਆ ਤੇ ਹੁਣ ਚੱਲਾਂਗੇ ਪਿੰਡ। ਗਗਨ ਹੋ ਚੁੱਕੇ ਤਿਆਰ। ਹਾਂ ਵੀ ਚੱਲੀਏ ਫਿਰ?
ਚਲੋ।
ਲਾ ਕੇ ਚਾਰ ਪੰਜ ਦਿਨ ਬਹੁਤ ਹੁਣ ਤਾਂ।
ਮੈਨੂੰ ਹੋਰ ਰਹਿਣ ਦਿੱਤਾ ਇਹਨਾਂ ਨੇ।
ਹੋਰ ਕਿਉਂ ਇੱਥੇ ਰਹਿਣਾ ਸੀਗਾ?
ਪੱਚੀ ਨੂੰ ਕਹਿ ਕੇ ਅੱਜ ਲੈਣ ਆ ਰਹੇ ਨੇ।
ਫਿਰ ਛੁੱਟੀਆਂ ਦਾ ਕੰਮ ਹੋ ਗਿਆ ਸਕੂਲ 'ਚ। ਫੋਨ ਤੈਨੂੰ ਆਇਆ, ਮੈਨੂੰ ਤਾਂ ਨਹੀਂ ਆਇਆ। ਮੈਡਮ ਦਾ ਫੋਨ ਆ ਗਿਆ ਜੀ ਭਾਈ ਵੀ ਸਕੂਲ ਪਹਿਲਾਂ ਲੱਗੂਗਾ, ਤਾਂ ਕਰਕੇ ਵੈਸੇ ਤਾਂ ਮੈਂ ਸੋਮਵਾਰ ਨੂੰ ਜਾਣਾ ਸੀਗਾ, ਕਰਕੇ ਅੱਜ ਸ਼ਨੀਵਾਰ ਨੂੰ ਜਾ ਰਹੇ ਹਾਂ ਅਸੀਂ। ਫਿਰ ਚੱਲਦੇ ਹਾਂ, ਚੱਲਾਂਗੇ ਫਿਰ ਪਿੰਡ ਜਾ ਕੇ ਇਹਨਾਂ ਦੇ ਬੱਚੇ ਨੇ ਕਿਤਾਬਾਂ ਵੀ ਲੈ ਕੇ ਆਉਣਾ ਚੀਮਿਆਂ ਤੋਂ। ਚੱਲੀਏ ਫਿਰ?
ਚਲੋ।
ਚਲੋ ਚੱਲਦੇ ਹਾਂ ਫਿਰ, ਮਿਲਾਂਗੇ ਪਿੰਡ ਜਾ ਕੇ। ਆ ਜਾਓ।
ਹਾਂਜੀ ਜੀ, ਫਾਈਨਲੀ ਬਾਈ ਘਰ ਪਹੁੰਚ ਚੁੱਕੇ ਆ, ਆ ਗਿਆ। ਨੈਰਾ ਸੀ ਆ, ਉਹਦੇ ਵੀ ਆ ਗਏ। ਦੇਖੋ ਆਹ ਫਿਰਦਾ ਕੱਪੜੇ ਚੇਂਜ ਕਰਦੇ ਤੇ ਅਸੀਂ ਪਹੁੰਚ ਚੁੱਕੇ ਸੀ ਘਰ ਹੁਣ। ਵਧੀਆ ਰਿਹਾ ਅੱਜ, ਚਲੋ ਨਾਲ ਤਾਂ ਮੈਂ ਤਾਂ ਸਹੁਰੇ ਜਾ ਆਇਆ ਭਾਈ, ਚਾਹ ਪਾਣੀ ਪੀ ਆਇਆ।
ਕਮੀਜ਼ ਪੁੱਠਾ ਪਾ ਲਿਆ।
ਵੀ ਪੁੱਠਾ ਬੇਟਾ।
ਯਾ।
ਤੇ ਘਰ ਆ ਚੁੱਕੇ ਆ।
ਮੈਂ ਪਾਵਾਂ ਅੰਦਰ।
ਓਏ ਬਾਬਾ।
ਹੁਣ ਅਸੀਂ ਵਲੌਗ ਦੀ ਸਮਾਪਤੀ ਕਰਾਂਗੇ ਕਿਉਂਕਿ ਸਾਨੂੰ ਵੀ ਕੰਮ ਹੈ, ਅਸੀਂ ਨੇ ਚੀਮੇ ਜਾਣਾ ਮੈਂ ਤੇ ਗਗਨ ਨੇ ਇਹਨਾਂ ਦੇ ਸੀਆ ਤੇ ਨੈਰਾ ਦੀਆਂ ਬੁੱਕਾਂ ਲੈਣ, ਕਿਉਂਕਿ ਮੰਡੇ ਤੋਂ ਸਕੂਲ ਸਟਾਰਟ ਨੇ। ਹੁਣ ਅਸੀਂ ਬੁੱਕਾਂ ਲੈਣ ਜਾਵਾਂਗੇ।
A grade.
ਸੀਆ ਤੇ ਨੈਰਾ ਤਾਂ ਘਰ ਹੀ ਰਹਿਣਗੇ, ਮੈਂ ਤੇ ਗਗਨ ਜਾਵਾਂਗੇ ਬੁੱਕਾਂ ਲੈਣ। ਤੇ ਹੁਣ ਚੱਲਦੇ ਹਾਂ ਜੀ ਅੱਗੇ ਲੈਣਾ ਸੋਤੋਂ। ਜੇ ਆਪਣਾ ਬਲੌਗ ਤੁਹਾਨੂੰ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਿਓ ਅਤੇ ਆਪਣੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ, ਮਿਲਾਂਗੇ ਅਗਲੇ ਬਲੌਗ।
ਉਹ ਕਿਉਂ ਲਿਖਿਆ ਹੋਇਆ One grade?
ਸ਼ੁਕਰੀਆ, thank you.